ਪਿੰਡਾਂ ਤੋਂ ਕੁੜੀ ਆ ਕੇ ਸ਼ਹਿਰ ਵਿੱਚ ਅ, ਇਹਨਾਂ ਲੋਕਾਂ ਦਾ ਪਿਆਰ ਲੈ ਰਹੀ ਹੈ, ਕਿਉਂਕਿ ਸਰ੍ਹੋਂ ਦਾ saag makki di roti ਤੁਸੀਂ ਦੇਖ ਸਕਦੇ ਹੋ, ਪੰਜਾਬੀ ਰਸੋਈ, ਘਰ ਦਾ saag ਅਤੇ makki di roti. ਅਤੇ ਮੈਂ ਕੁੜੀ ਪਿੰਡਾਂ ਤੋਂ ਤੁਹਾਡੇ ਸ਼ਹਿਰ ਵਿੱਚ।
ਪਹਿਲਾਂ ਕੰਮ ਕੀਤਾ ਸੀ, ਉਹ ਅਸੀਂ ਕਿਸੇ ਦੇ ਥੱਲੇ ਕੀਤਾ ਸੀ, ਤੇ ਫਿਰ ਮਨ 'ਚ ਵਿਚਾਰ ਆਇਆ ਵੀ ਨਹੀਂ, ਆਪਣਾ ਕੰਮ ਕਰੀਏ ਤੇ ਲੋਕਾਂ ਨੂੰ ਪਤਾ ਲੱਗੇ। ਥਾਲੀ ਵਿੱਚ saag ਹੁੰਦਾ, ਦੋ ਮੱਕੀ ਦੀਆਂ ਰੋਟੀਆਂ ਹੁੰਦੀਆਂ, ਨਾਲ ਵਾਈਟ ਮੱਖਣ ਹੁੰਦਾ, ਨਾਲ ਸਲਾਦ ਹੁੰਦਾ, ਘਰ ਦਾ ਹੀ ਅਚਾਰ, ਮੂਲੀ ਦਾ ਤੇ ਮਿਰਚ ਦਾ ਅਚਾਰ ਆ, ਉਹ ਆਪ ਹੀ ਤਿਆਰ ਕਰੀਦਾ ਤੇ ਬਹੁਤ ਵਧੀਆ ਰਿਸਪੌਂਸ, ਬਹੁਤ ਵਧੀਆ ਦਿੰਦੇ ਆ।
ਇਹਨਾਂ ਭੈਣ ਹੋਣਾਂ ਤੋਂ ਮੈਂ ਪ੍ਰਸ਼ਾਦਾ ਛਕਿਆ ਵਾ, ਬਹੁਤ ਵਧੀਆ ਵਾ, ਬਹੁਤ ਮਿਲਣਸਾਰ ਵਾ, ਪਰ ਇਹਨਾਂ ਦਾ ਹੌ- ਹੌਸਲਾ ਅਫਜ਼ਾਈ ਕਰਨਾ ਚਾਹੀਦਾ ਵਾ। ਬਹੁਤ ਵਧੀਆ ਭੈਣ ਆ। ਕੰਮ ਨੂੰ ਸਲਾਮ ਆ।
ਬਿਲਕੁਲ।
ਜਿਹੜਾ ਬੰਦਾ ਪਿੰਡ 'ਚੋਂ ਉੱਠ ਕੇ ਆਉਂਦਾ, ਕੋਈ ਜ਼ਰੂਰੀ ਨਹੀਂ ਪਿੰਡ ਵਾਲਾ ਹੁੰਦਾ ਵਾ। ਕੰਮ ਹੀ ਪੂਜਾ, ਕੰਮ ਕਰਨਾ ਹਰ ਇਨਸਾਨ ਦਾ ਫਰਜ਼ ਆ।
ਤੁਸੀਂ ਹੁਣ saag ਤੇ ਮੱਕੀ ਰੋਟੀ ਖਾਧੀ ਆ, ਘਰ ਵਰਗਾ ਸਵਾਦ ਲੱਗਾ ਪੂਰਾ ਤੁਹਾਨੂੰ?
ਖਾਧੀ ਆ। ਘਰ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ ਲੱਗਾ।
ਘਰ ਨਾਲੋਂ ਵੀ ਜ਼ਿਆਦਾ ਵਧੀਆ।
ਹਾਂ, ਬਹੁਤ ਵਧੀਆ ਲੱਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ amritsar ਦੇ ਰਣਜੀਤ ਐਵਨਿਊ ਦੀਆਂ, ਜਿੱਥੇ ਕੀ ਹੈ ਕਿ ਪਿੰਡਾਂ ਤੋਂ ਕੁੜੀ ਆ ਕੇ ਸ਼ਹਿਰ ਵਿੱਚ ਅ, ਇਹਨਾਂ ਲੋਕਾਂ ਦਾ ਪਿਆਰ ਲੈ ਰਹੀ ਹੈ, ਕਿਉਂਕਿ ਸਰ੍ਹੋਂ ਦਾ saag makki di roti ਤੁਸੀਂ ਦੇਖ ਸਕਦੇ ਹੋ, ਪੰਜਾਬੀ ਰਸੋਈ, ਘਰ ਦਾ saag ਅਤੇ makki di roti. ਅਤੇ ਮੈਂ ਕੁੜੀ ਪਿੰਡਾਂ ਤੋਂ ਤੁਹਾਡੇ ਸ਼ਹਿਰ ਵਿੱਚ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਲਾਈਨਾਂ ਲਿਖਾਈਆਂ ਭੈਣ ਨੇ, ਅਤੇ ਜਿਹੜਾ ਵੀ ਇਹ ਲਾਈਨਾਂ ਪੜ੍ਹਦਾ ਜਿਹੜਾ ਉਹਦਾ ਮਨ ਜਿਹੜਾ ਭਾਵੁਕ ਹੋ ਜਾਂਦਾ। ਗੱਲਬਾਤ ਵੀ ਕਰਾਂਗੇ ਰਾਜਵੀਰ ਦੇ ਨਾਲ। ਅਸਲ ਜਿਹੜਾ ਖਾਣ ਪੀਣ ਦਾ ਸਮਾਨ ਆ, ਰਾਜਵੀਰ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਪਿੰਡਾਂ ਦਾ saag, ਸਰ੍ਹੋਂ ਦਾ saag, makki roti ਸ਼ਹਿਰਾਂ ਵਿੱਚ ਸੈਟਅਪ ਲਿਆਂਦਾ ਜਾਵੇ, ਇਹ ਮਨ 'ਚ ਵਿਚਾਰ ਕਿੱਦਾਂ ਆਇਆ?
ਸਰ, ਆਪਾਂ ਮਤਲਬ ਪਹਿਲਾਂ ਕੰਮ ਕੀਤਾ ਸੀ, ਉਹ ਅਸੀਂ ਕਿਸੇ ਦੇ ਥੱਲੇ ਕੀਤਾ ਸੀ, ਤੇ ਫਿਰ ਮਨ 'ਚ ਵਿਚਾਰ ਆਇਆ ਵੀ ਨਹੀਂ, ਆਪਣਾ ਕੰਮ ਕਰੀਏ ਤੇ ਲੋਕਾਂ ਨੂੰ ਪਤਾ ਲੱਗੇ, ਤੇ ਫਿਰ ਇਸ ਕਰਕੇ ਅਸੀਂ ਆਪਣਾ ਹੀ ਕਰ ਲਿਆ।
ਮੈਨੂੰ ਦੱਸੋ ਵੀ ਪਿੰਡਾਂ ਵਾਸਤੇ ਤੇ ਆਮ ਗੱਲ ਆ ਸਰ੍ਹੋਂ saag makki roti, ਪਰ ਸ਼ਹਿਰਾਂ ਵਾਸਤੇ ਮੈਂ ਕਹਿੰਦਾ ਵੀ ਸੌਗਾਤ ਹੈਗੀ ਆ। ਲੋਕ ਇਹ ਕਿੰਨਾ ਕੁ ਪਿਆਰ ਦਿੰਦੇ ਨੇ ਜਦੋਂ ਇਹ ਸੈਟਅਪ ਲਾਇਆ ਸੀ, ਲੋਕਾਂ ਵੱਲੋਂ ਕਿੰਨਾ ਕੁ ਭਰਵਾਂ ਹੁੰਗਾਰਾ ਮਿਲਿਆ ਤੁਹਾਨੂੰ?
ਸਰ, ਬਹੁਤ ਵਧੀਆ ਮਿਲਿਆ ਪਿਆਰ, ਸਾਰੇ ਬਹੁਤ ਵਧੀਆ ਪਿਆਰ ਕਰਦੇ ਮੇਰੇ ਭੈਣ ਭਰਾ ਜਿੰਨੇ ਵੀ ਆ, ਸਾਰਿਆਂ ਦਾ ਧੰਨਵਾਦ ਦਿਲੋਂ। ਤੇ ਤੁਹਾਨੂੰ ਪਤਾ ਪੰਜਾਬੀ ਵੈਸੇ ਹੀ ਪੰਜਾਬੀਆਂ ਨੂੰ ਵੇਖ ਕੇ ਖੁਸ਼ ਹੋਣ ਡੇ ਹੁਣ ਅੱਜ ਕੱਲ੍ਹ। ਹਾਂਜੀ।
ਤੇ ਕਦੇ ਸੋਚਿਆ ਸੀ ਇਹ ਚੀਜ਼ ਨੂੰ ਲੈ ਕੇ ਵੀ ਇਸ ਤਰ੍ਹਾਂ ਰਾਜਵੀਰ ਸੈਟਅਪ ਲਾਏਗੀ ਸ਼ਹਿਰ ਚ ਆ ਕੇ, ਪਿੰਡ ਤੋਂ ਆ ਕੇ, ਇੰਨੇ ਕਿਲੋਮੀਟਰ ਦੂਰ ਤੁਹਾਡਾ ਪਿੰਡ ਆ, ਅ, ਪਿੰਡਾਂ ਤੋਂ ਆ ਕੇ ਕੁੜੀ ਸ਼ਹਿਰ ਵਿੱਚ ਕੰਮਕਾਰ ਖੋਲੂਗੀ, ਇੱਕ ਛੋਟਾ ਸੈਟਅਪ, ਸੋਚਿਆ ਸੀ, ਮਨ ਚ ਵਿਚਾਰ ਸੀ?
ਨਹੀਂ ਸਰ, ਇਹ ਨਹੀਂ ਵਿਚਾਰ, ਵਾਹਿਗੁਰੂ ਦੇ ਹੱਥ ਵੱਸ ਸੀ, ਜਿੱਥੇ ਦਾਣਾ ਪਾਣੀ ਤੁਹਾਡਾ ਖਿੱਚ ਲਿਆਉਂਦਾ।
ਖਿੱਚ ਲਿਆਉਂਦਾ ਬੰਦੇ ਨੂੰ। ਤੇ ਮੈਨੂੰ ਇਸ ਤੋਂ ਵੀ ਸ਼ਹਿਰਾਂ ਦੀ ਗੱਲ ਕਰੀਏ, ਪਿੰਡਾਂ ਵਾਲਿਆਂ ਨੂੰ ਸ਼ਹਿਰਾਂ ਵਾਲੇ ਕਿੰਨਾ ਕੁ ਪਿਆਰ ਦਿੰਦੇ ਨੇ, ਕਿੰਨਾ ਕੁ ਲੋਕ ਮਾਣ ਸਤਿਕਾਰ ਕਰਦੇ ਨੇ ਰਾਜਵੀਰ ਦਾ ਜਦੋਂ ਉੱਥੇ ਲਾਉਂਦੇ ਨੇ, ਤੁਸੀਂ ਸੈਟਅਪ ਲਾਉਂਦੇ ਹੋ ਸਰ੍ਹੋਂ saag makki roti, ਲੋਕਾਂ ਵੱਲੋਂ ਕਿੰਨਾ ਕੁ ਭਰਵਾਂ ਹੁੰਗਾਰਾ ਮਿਲਦਾ?
ਨਹੀਂ, ਬਹੁਤ ਵਧੀਆ, ਸਾਰੇ ਬਹੁਤ ਪਿਆਰ ਕਰਦੇ ਆ ਜਿੰਨੇ ਵੀ ਆਉਂਦੇ ਆ ਨਾ, ਮਤਲਬ ਸਾਰੇ ਬਹੁਤ ਪਿਆਰ ਕਰਦੇ ਆ ਤੇ ਮਦਦ ਵੀ ਕਹਿੰਦੇ, ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਏਗੀ ਤੇ ਸਾਨੂੰ ਦੱਸਿਓ। ਪਿੰਡਾਂ ਸ਼ਹਿਰਾਂ ਵਾਲੇ ਆਂਦੇ ਆ।
ਤੇ ਮੈਨੂੰ ਇਹ ਦੱਸੋ ਵੀ ਪਿੰਡਾਂ ਵਾਸਤੇ ਜਾਂ ਸ਼ਹਿਰਾਂ ਵਾਸਤੇ ਤੁਸੀਂ ਲਾਈਨਾਂ ਜ਼ਰੂਰ ਲਿਖਾਈਆਂ ਵਾ, ਉਹ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ, ਤੁਹਾਡੇ ਮੂੰਹੋਂ ਸੁਣਨੀਆਂ ਵਾ, ਉਹ ਕੀ ਲਾਈਨਾਂ ਲਿਖੀਆਂ ਵਾ?
ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ ਆਈ।
ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਇਹ ਲਾਈਨਾਂ ਲਿਖੀਆਂ ਜਾਣ ਤੇ ਲਾਈਨਾਂ ਬਹੁਤ ਸੋਹਣੀਆਂ ਨੇ, ਹਰ ਕੋਈ ਲਾਈਨਾਂ ਪੜ੍ਹਦਾ ਵਾ। ਇਹ ਕਿਸ ਤਰ੍ਹਾਂ ਤੁਹਾਡੇ ਮਨ 'ਚ ਵਿਚਾਰ ਆਇਆ ਵੀ ਪਿੰਡਾਂ ਦੀ ਕੁੜੀ ਸ਼ਹਿਰ ਵਿੱਚ ਇੱਕ ਆ ਕੇ ਕੰਮ ਕਰ ਰਹੀ ਹੈ, ਇਹ ਕਿਸ ਤਰ੍ਹਾਂ ਸੋਚਿਆ?
ਸਰ, ਮੈਂ ਪਿੰਡ ਤੋਂ ਆਈ ਆ, ਸ਼ਹਿਰ ਵਿੱਚ ਆਈ ਆ ਤੇ ਮਾਣ ਵਾਲੀ ਗੱਲ ਆ ਵੀ ਪਿੰਡ ਆਪਣੇ ਚੋਂ ਆਈ ਆ ਤੁਹਾਡੇ ਸ਼ਹਿਰ ਵਿੱਚ, ਤੇ ਇਸ ਕਰਕੇ ਫਿਰ ਮੈਂ ਡਾਇਲੋਗ ਵੀ ਆ ਮੇਰਾ, ਮੈਂ ਕੁੜੀ ਪਿੰਡ ਦੀ ਤੁਹਾਡੇ ਸ਼ਹਿਰ ਵਿੱਚ ਆਈ ਆ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਸਾਗ ਦੀ ਗੱਲ ਕਰੀਏ, ਕਿਹੜਾ ਸਾਗ ਤਿਆਰ ਕਰਦੇ ਹੋ? ਅ, ਅਸੀਂ ਦੇਖਿਆ ਦੋ ਤਰ੍ਹਾਂ ਦੇ ਸਾਗ ਸ਼ਾਇਦ ਹੁੰਦੇ ਨੇ, ਸਰ੍ਹੋਂ ਸਾਗ ਹੁੰਦਾ, ਸ਼ਾਇਦ ਇੱਕ ਚਲਾਈ ਦਾ ਸਾਗ ਵੀ ਹੁੰਦਾ ਵਾ। ਤੁਹਾਡੇ ਕੋਲ ਕਿਹੜਾ ਸਾਗ ਆ? ਕਿੰਨੀ ਕੁ ਮਿਹਨਤ ਲੱਗਦੀ ਹੈ ਸਾਗ ਬਣਾਉਣ ਵਿੱਚ? ਸਵੇਰੇ ਕਿੰਨੇ ਵਜੇ ਉੱਠ ਜਾਂਦੇ ਹੋ? ਕੀ ਪ੍ਰਕਿਰਿਆ ਕੀ ਹੁੰਦੀ ਆ? ਕੌਣ ਕੌਣ ਤੁਹਾਡੇ ਨਾਲ ਸਾਥ ਦਿੰਦਾ ਵਾ?
ਸਰ, ਸਰ੍ਹੋਂ ਦਾ ਸਾਗ ਆ ਤੇ ਇਹਨੂੰ ਪਹਿਲਾਂ ਸਵੇਰੇ ਆਪਾਂ ਫਰੈਸ਼ ਕਰਕੇ ਪੂਰੀ ਤਰ੍ਹਾਂ ਤੇ ਫਿਰ ਅਸੀਂ ਦੋ ਕੁ ਵਜੇ ਧਰ ਦਈਦਾ ਤੇ ਜਾ ਕੇ ਮੈਂ ਬ- ਪਹੁੰਚ ਜਾਣਾ ਛੇ ਕੁ ਵਜੇ, ਛੇ ਸੱਤ ਵਜੇ ਤੱਕ ਪਹੁੰਚ ਜਾਣਾ। ਮੈਂ ਵੇਖਣਾ ਇਹਦਾ ਪ੍ਰੋਸੀਜਰ ਵੀ ਇਹ ਮਤਲਬ ਮਲਾਈ ਵਾਂਗੂ ਹੋ ਗਿਆ ਆ, ਤੇ ਜੇ ਨਹੀਂ ਹੋਇਆ ਫਿਰ ਉਹਨੂੰ ਪਾਣੀ ਪਾ ਕੇ ਰਿੰਨ ਕੇ, ਫਿਰ ਉਹਨੂੰ ਚੰਗੀ ਤਰ੍ਹਾਂ ਰਿੰਨ ਕੇ ਐਂ ਘੋਟਾ ਮਾਰ ਕੇ ਤੇ ਫਿਰ ਇਹਨੂੰ ਰੱਖਣਾ।
ਮੈਨੂੰ ਇਹ ਦੱਸੋ ਵੀ ਜਿਹੜਾ ਸਾਗ ਤਿਆਰ ਕਰਦੇ ਹੋ, ਇਹ ਚੁੱਲ੍ਹੇ ਤੇ ਤਿਆਰ ਕਰਦੇ ਹੋ ਕਿ ਜਾਂ ਗੈਸ ਤੇ ਤਿਆਰ ਕਰਦੇ ਹੋ?
ਨਹੀਂ ਸਰ, ਚੁੱਲ੍ਹੇ ਤੇ। ਜੇ ਚੁੱਲ੍ਹੇ ਦੀ ਚੀਜ਼ ਆ ਤਾਂ ਚੁੱਲ੍ਹੇ ਦੀ ਹੀ ਹੋਊਗੀ, ਕੋਈ ਆਪਾਂ ਗੈਸ ਵਾਲਾ ਨਹੀਂ, ਸੀ- ਸੀਟੀਆਂ ਵਾਲਾ ਕੰਮ ਹੀ ਨਹੀਂ ਹੈਗਾ।
ਚੁੱਲ੍ਹੇ ਤੇ ਤਿਆਰ। ਠੀਕ ਹੈ।
ਹਾਂਜੀ। ਵੀ
ਤੇ ਅਸੀਂ ਦੇਖਿਆ ਵੀ ਅੱਜ ਕੱਲ੍ਹ ਦੀਆਂ ਨੌਵਾਂ, ਅੱਜ ਕੱਲ੍ਹ ਦੀ ਕੁੜੀਆਂ ਨੂੰ ਖਾਸ ਕਰਕੇ ਸਾਗ ਬਣਾਉਣਾ ਨਹੀਂ ਆਉਂਦਾ, makki di roti ਲਾਹੁਣੀ ਨਹੀਂ ਆਉਂਦੀ। ਅਸੀਂ ਦੇਖਿਆ ਵੀ ਮਿਹਨਤ ਨਹੀਂ ਕਰਦੀਆਂ ਸ਼ਾਇਦ, ਜਾਂ ਬਾਹਾਂ ਵਿੱਚ ਨਹੀਂ ਜਾਨ ਨਹੀਂ ਹੈਗੀ ਵੀ ਉਹਨੂੰ ਘੋਟਿਆ ਜਾਵੇ। ਸ਼ਾਇਦ ਉਹ ਸਾਡੀਆਂ ਪੁਰਾਣੀਆਂ ਮਾਤਾਵਾਂ ਬੀਬੀਆਂ ਹੁੰਦੀਆਂ ਸੀ ਜਿਨ੍ਹਾਂ ਦੇ ਬਾਹਾਂ ਵਿੱਚ ਜਾਨ ਹੁੰਦੀਆਂ ਸੀ ਤੇ ਉਹ ਜਿਹੜੀਆਂ ਚੰਗੀ ਸਾਗ ਨੂੰ ਘੋਟਾ ਲੈਣ ਲਾਉ ਲੈਂਦੀਆਂ ਸੀ। ਅੱਜ ਕੱਲ੍ਹ ਦੀਆਂ ਭੈਣਾਂ ਜਾਂ ਕੁੜੀਆਂ 'ਚ ਜਾਣਾ ਬਾਹਾਂ 'ਚ ਜਾਨ ਹੈ ਨਹੀਂ।
ਕੁੜੀਆਂ 'ਚ ਖਾ ਖਾ ਮੈਦਾ ਕੁੜੀਆਂ ਫੁੱਸ ਹੋ ਗਿਆ। ਅਸੀਂ ਵੀ ਚਲੋ ਖਾਈਦਾ ਹੀ ਆ, ਪਰ ਅਸੀਂ ਹਿਸਾਬ ਦਾ ਖਾਈਦਾ। ਜੇ ਅੱਜ ਚੀਜ਼ ਖਾਧੀ ਆ ਤੇ ਅਸੀਂ ਦਸਾਂ ਦਿਨਾਂ ਬਾਅਦ ਖਾਣੀ, ਵੀਹਾਂ ਦਿਨਾਂ ਬਾਅਦ, ਵੀ ਉਹ ਚੰਗੀ ਤਰ੍ਹਾਂ ਅੰਦਰ ਜਾ ਕੇ ਮੈਲਟ ਹੋ ਜੇ, ਵੀ ਅਸੀਂ ਫੇਰ ਕੋਈ ਪ੍ਰੋਸੀਜਰ ਅੱਗੇ ਆਪਣਾ ਖਾਈਏ ਪੀਏ। ਤੇ ਬਾਕੀ ਇਹ ਗੱਲ ਵੀ ਪਿੰਡਾਂ ਵਾਲੀਆਂ ਕੁੜੀਆਂ ਦਲੇਰ ਹੁੰਦੀਆਂ ਸਰ, ਕੋ ਉਹਨਾਂ ਨੇ ਪੱਠੇ ਵੀ ਪਾਉਣੇ ਆ, ਧਾਰ ਵੀ, ਮੱਝਾਂ ਵੀ ਕ- ਧਾਰਾਂ ਵੀ ਕੱਢ ਲਈਦੀਆਂ ਆ ਅਸੀਂ, ਤੇ ਪੱਠੇ ਵੀ ਕੁਤਰ ਲਈਦੇ ਆ, ਵੱਢ ਲਈਦੇ ਆ, ਕੋਈ ਟੈਨਸ਼ਨ ਨਹੀਂ। ਕਹੀ ਵੀ ਫੜ ਲਈਦੀ ਆ, ਹੱਥਾਂ 'ਚ ਛਾਲੇ ਪਏ ਆ ਕਿ ਕਿਸੇ ਦੀ ਕੁੜੀ ਦੇ ਮੈਨੂੰ ਲੱਗਦਾ ਪਏ ਹੋਣਗੇ।
ਅਸੀਂ ਦੇਖਿਆ ਵੀ ਮਿਹਨਤ ਕਰਨ ਤੋਂ ਪਿੰਡਾਂ ਵਿੱਚ ਡਰਦੀਆਂ ਨਹੀਂ ਆ, ਜਿਹਨੇ ਜਿਹੜਾ ਮਰਜ਼ੀ ਕੰਮ ਆ ਜੇ ਉਹ ਫਤਿਹ ਕਰ ਹੀ ਦਿੰਦੀਆਂ ਨੇ।
ਸਰ, ਮੈਂ ਪਿੰਡਾਂ ਵਾਲੀਆਂ ਕੁੜੀਆਂ ਮਿਹਨਤੀ ਆ ਨਾ, ਗੱਲ ਇਹ ਆ, ਮਤਲਬ ਕਿ ਸੋਹਲ ਨਹੀਂ ਆ। ਜੋ ਵੀ ਕੰਮ ਜੇ ਉਹਨਾਂ ਨੂੰ ਕਹਿ ਤਾ ਨਾ ਤੁਸੀਂ ਆਹ ਕਰਨਾ, ਆਹ ਅੱਜ ਹੀ ਕਰਨਾ, ਉਹਨਾਂ ਨੇ ਅੱਜ ਹੀ ਕਰਨਾ ਹੈ। ਉਹਨਾਂ ਨੇ ਇਹ ਨਹੀਂ ਕਹਿਣਾ ਵੀ ਨਹੀਂ ਮੰਮੀ ਅਸੀਂ ਨਹੀਂ ਕਰਨਾ।
ਤੇ ਮੈਨੂੰ ਇਹ ਦੱਸੋ ਵੀ ਅਹ, ਸਰ੍ਹੋਂ ਦੇ ਸਾਗ ਦੇ ਨਾਲ ਹੋਰ ਕੀ ਕੀ ਸਮਾਨ ਲਿਆਉਂਦੇ ਹੋ, ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਥਾਲੀ ਕੀ ਤਿਆਰ ਕਰਦੇ ਹੋ? ਥਾਲੀ ਵਿੱਚ ਕੀ ਕੀ ਤਿਆਰ ਕਰਦੇ ਹੋ?
ਸਰ, ਥਾਲੀ ਵਿੱਚ ਸਾਗ ਹੁੰਦਾ, ਦੋ ਮੱਕੀ ਦੀਆਂ ਰੋਟੀਆਂ ਹੁੰਦੀਆਂ, ਨਾਲ ਵਾਈਟ ਮੱਖਣ ਹੁੰਦਾ, ਨਾਲ ਸਲਾਦ ਹੁੰਦਾ ਘਰ ਦਾ ਹੀ ਅਚਾਰ, ਮੂਲੀ ਦਾ ਤੇ ਮਿਰਚ ਦਾ ਅਚਾਰ ਆ, ਉਹ ਆਪ ਹੀ ਤਿਆਰ ਕਰੀਦਾ ਤੇ ਬਹੁਤ ਵਧੀਆ ਰਿਸਪੌਂਸ ਬਹੁਤ ਵਧੀਆ ਦਿੰਦੇ ਆ ਤੇ ਲੈ ਕੇ ਵੀ ਜਾਂਦੇ ਆ।
ਤੇ ਸਾਨੂੰ ਪਤਾ ਲੱਗਾ ਮਿੱਠੇ 'ਚ ਘਰ ਦਾ ਗੁੜ ਵੀ ਤੁਸੀਂ ਤਿਆਰ ਕਰਦੇ ਹੋ, ਉਹ ਵੀ ਗੁੜ ਵੀ ਘਰ ਦਾ ਕਹਿੰਦੇ ਖਵਾਉਂਦੇ ਨਾਲ ਦੇ।
ਹਾਂਜੀ ਹਾਂਜੀ ਸਰ, ਗੁੜ ਵੀ ਘਰ ਦਾ ਹੀ ਆ।
ਤੇ ਜਿੱਥੇ ਰੋਟੀ ਤਿਆਰ ਕਰਦੇ ਹੋ, ਨਾਲ ਕਹਿੰਦੇ ਗੁੜ ਵਾਲੀ ਚਾਹ ਵੀ ਬਣਾਉਂਦੇ ਹੋ ਤੇ ਦੁੱਧ ਵੀ ਘਰ ਦਾ ਹੁੰਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ ਸਰ, ਸੱਚਾਈ ਪੂਰੀ ਫੁੱਲ ਆ। ਚਾਹ ਵੀ ਸਾਡੀ ਗੁੜ ਵਾਲੀ ਮਿਲੇਗੀ, ਐ ਇੱਕਦਮ ਵਧੀਆ ਫਰੈਸ਼, ਕੋਈ ਮਤਲਬ ਦੂਜਾ ਡੇਅਰੀ ਵਾਲਾ ਦੁੱਧ ਨਹੀਂ, ਘਰ ਵਾਲਾ ਦੁੱਧ ਹੀ ਹੋਏ, ਕੋਈ ਮਿਲਾਵਟ ਨਹੀਂ।
ਕੋਈ ਮਿਲਾਵਟ ਨਹੀਂ। ਤੇ ਸਾਨੂੰ ਪਤਾ ਲੱਗਾ ਜਦੋਂ ਦੀ ਰਾਜਵੀਰ ਨੇ ਰੇਹੜੀ ਲਾਈ ਆ ਤੇ ਕਹਿੰਦੇ ਵੀ ਲਾਗੇ ਲਾਗੇ ਜਿਹੜੀਆਂ ਮਾਰਕੀਟ ਆ, ਰੇਹੜੀ ਵਾਲੇ ਸਾਰੇ ਫੇਲ ਕਰ ਦਿੱਤੇ ਰਾਜਵੀਰ ਨੇ, ਇਹਦੇ ਵਿੱਚ ਕਿੰਨੀ ਸੱਚਾਈ ਆ?
ਸਾਰੇ ਇਹ ਤੇ ਹੈਗੀ ਆ, ਜਿੰਨੇ ਵੀ ਰੇਹੜੀਆਂ ਵਾਲੇ ਸਭ ਖਾਂਦੇ ਆ ਤੇ ਚਾਹ ਪਾਣੀ ਵੀ ਪੀਂਦੇ ਫੁੱਲ।
ਹਾਂ, ਠੀਕ ਹੈ ਜੀ,
ਹਾਂਜੀ, ਕਹਿੰਦੇ ਤੁਹਾਡੀ ਚਾਹ ਨਾਲ ਦੀ ਕੋਈ ਰੀਸ ਨਹੀਂ ਆ।
ਚਾਹ ਦੀ ਚੀਜ਼ ਨਹੀਂ ਹੈ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਪਿੰਡਾਂ ਦੀ ਕੁੜੀ ਆ ਸ਼ਹਿਰ ਵਿੱਚ ਆ ਗਈ ਆ ਤੇ ਸ਼ਹਿਰ ਦੇ ਲੋਕ ਵੀ ਬੜਾ ਪਿਆਰ ਕਰਦੇ ਨੇ, ਬੜਾ ਮਾਣ ਸਤਿਕਾਰ ਦਿੰਦੇ ਸਾਡੀ ਭੈਣ ਨੂੰ, ਕਿਉਂਕਿ ਮਿਹਨਤ ਬਹੁਤ ਕਸ਼ ਆ। ਆ amritsar ਤੋਂ ਵੀਹ ਪੱਚੀ ਕਿਲੋਮੀਟਰ ਪਿੰਡ ਆ ਰਿਆੜ, ਉੱਥੋਂ ਦੀ ਰਹਿਣ ਵਾਲੀ ਆ ਸਾਡੀ ਧੀ ਆ, ਪੈਂਤੀ ਕਿਲੋਮੀਟਰ ਪਿੰਡ ਆ ਤੇ ਇੰਨੀ ਮਿਹਨਤ ਕਰਦੀ ਹੈ। ਤੁਸੀਂ ਦੇਖ ਸਕਦੇ ਹੋ ਅ, ਸ਼ਹਿਰਾਂ ਦੇ ਲੋਕਾਂ ਨੂੰ ਫੇਲ ਕਰ ਦਿੱਤਾ, ਖਾਸ ਕਰਕੇ ਜਿਹੜੇ ਲੋਕ ਕਹਿੰਦੇ ਨੇ ਵੀ ਪਿੰਡਾਂ ਦੇ ਲੋਕ ਕੰਮ ਨਹੀਂ ਕਰ ਸਕਦੇ ਜਾਂ ਪਿੰਡਾਂ ਦੇ ਲੋਕ ਮਿਹਨਤ ਘੱਟ ਕਰਦੇ ਨੇ। ਆ ਤੁਸੀਂ ਦੇਖ ਸਕਦੇ ਹੋ ਮਿਸਾਲ ਹੈ ਸਾਡੀ ਭੈਣ, ਤੇ ਇਸ ਭੈਣ ਨੂੰ ਹੌਸਲਾ ਦਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ, ਕਿਉਂਕਿ ਮਿਹਨਤ ਕਰਦੀ ਆ। ਜਿਹੜਾ ਬੰਦਾ ਮਿਹਨਤ ਕਰਦਾ ਉਸ ਦਾ ਜ਼ਰੂਰ ਹੌਸਲਾ ਅਫਜ਼ਾਈ ਕਰਿਆ ਕਰੋ। ਤੇ ਖਾਸ ਕਰਕੇ ਸ਼ਹਿਰਾਂ ਵਾਲੀ ਜਿਹੜੇ ਨੇ ਬਹੁਤ ਪਿਆਰ ਕਰਦੇ ਨੇ। ਤੇ ਮੈਨੂੰ ਇਸ ਵਕਤ ਗੁੜ ਦੀ ਗੱਲ ਕਰੀਏ, ਕਹਿੰਦੇ ਗੁੜ ਵੀ ਘਰ ਦਾ ਤਿਆਰ ਕਰਦਾ, ਕਿੰਨੀ ਕੁ ਮਿਹਨਤ ਮਿਹਨਤ ਲੱਗ ਜਾਂਦੀ ਗੁੜ ਤਿਆਰ ਕਰਨ ਵਿੱਚ?
ਸਰ, ਗੁੜ ਦੇ ਵਿੱਚ ਬਹੁਤ ਮਿਹਨਤ ਲੱਗਦੀ ਆ। ਪਹਿਲਾਂ ਉਹਨਾਂ ਨੂੰ ਲਿਆਈਦਾ, ਸੈਂਟੀ ਕਰੀਦਾ ਆ ਤੇ ਫੇਰ ਮਤਲਬ ਕੜਾਹੇ ਦੇ ਵਿੱਚ ਉਹਦੇ ਵਿੱਚੋਂ ਮੈਲ ਲਾਈ ਦੀ ਤੇ ਸਾਰਾ ਪ੍ਰੋਸੀਜਰ ਇਹਦਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ, ਫੇਰ ਤਿਆਰ ਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਾਜਵੀਰ ਦੇ ਨਾਲ ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿੱਥੇ ਵੀਰ ਖਾਣ ਵਾਸਤੇ ਖਾਣ ਵਾਸਤੇ ਆਏ ਨੇ, ਜਿਹੜੇ ਸਪੈਸ਼ਲ ਇਸ ਭੈਣ ਦਾ ਨਾਂ ਸੁਣ ਕੇ। ਅ, ਵੀਰ ਜੀ ਪੁਲਿਸ ਪੁਲਿਸ ਮੁਲਾਜ਼ਮ ਨੇ, ਗੱਲਬਾਤ ਕਰਾਂਗੇ ਵੀਰ ਦੇ ਨਾਲ। ਅ, ਵੀਰ ਜੀ, ਕੀ ਨਾਂ ਤੁਹਾਡਾ?
ਵੀਰ ਜੀ, ਮੇਰਾ ਨਾਮ ਏਐਸਆਈ ਰਜਿੰਦਰ ਸਿੰਘ, ਡਿਸਟ੍ਰਿਕਟ ਮੋਗਾ, ਪਿੰਡ ਕੋਟੀ ਸੇਖਾਂ ਤੋਂ।
ਵਾਹ ਜੀ ਵਾਹ, ਮੋਗੇ ਤੋਂ ਕੋਟ ਈਸਾ ਖਾਂ ਤੋਂ ਏਡੀ ਦੂਰ ਤੋਂ ਆਏ ਜੇ।
ਡਿਊਟੀ ਲੱਗੀ ਮੇਰੀ ਅੱਜ ਆਪਣੀ ਬੇਅੰਤ ਪਾਰਕ ਦੇ ਵਿੱਚ ਆਪੋਜ਼ਿਟ ਸਾਈਡ ਤੇ।
ਠੀਕ ਹੈ।
ਇਹਨਾਂ ਭੈਣ ਹੋਣਾਂ ਤੋਂ ਮੈਂ ਪ੍ਰਸ਼ਾਦਾ ਛਕਿਆ ਵਾ, ਬਹੁਤ ਵਧੀਆ ਵਾ, ਬਹੁਤ ਮਿਲਣਸਾਰ ਵਾ, ਪਰ ਇਹਨਾਂ ਦਾ ਹੌ- ਹੌਸਲਾ ਅਫਜ਼ਾਈ ਕਰਨਾ ਚਾਹੀਦਾ ਵਾ। ਬਹੁਤ ਵਧੀਆ ਭੈਣ ਆ, ਬਹੁਤ ਵਧੀਆ।
ਕਿਸ ਤਰ੍ਹਾਂ ਲੱਗਦੇ ਹੋ ਪਿੰਡਾਂ 'ਚ ਉੱਠ ਕੇ ਆਈ ਆ? ਕਹਿੰਦੇ ਪਿੰਡਾਂ ਵਾਲੇ ਬੱਚੇ ਇੰਨੇ ਚੁਸਤ ਨਹੀਂ ਤੇ ਚਲਾਕ ਨਹੀਂ ਹੁੰਦੇ, ਪਰ ਭੈਣ ਦਾ ਅ, ਜਿਸ ਤਰ੍ਹਾਂ ਦੇ ਦਿਲ ਸਾਫ਼ ਆ, ਉਸ ਤਰ੍ਹਾਂ ਮਿਹਨਤ ਵੀ ਕਰਨ ਵਿੱਚ ਇਮਾਨਦਾਰੀ ਬੜੀ ਹੈ ਭੈਣ ਵਿੱਚ।
ਪਤਾ ਗੱਲ ਕੀ ਆ, ਕੰਮ ਨੂੰ ਸਲਾਮ ਆ।
ਬਿਲਕੁਲ।
ਜਿਹੜਾ ਬੰਦਾ ਪਿੰਡ 'ਚੋਂ ਉੱਠ ਕੇ ਆਉਂਦਾ, ਕੋਈ ਜ਼ਰੂਰੀ ਨਹੀਂ ਪਿੰਡ ਵਾਲਾ ਹੁੰਦਾ ਵਾ। ਕੰਮ ਹੀ ਪੂਜਾ, ਕੰਮ ਕਰਨਾ ਹਰ ਇਨਸਾਨ ਦਾ ਫਰਜ਼ ਆ।
ਤੁਸੀਂ ਹੁਣ saag ਤੇ makki di roti ਖਾਧੀ ਆ, ਘਰ ਵਰਗਾ ਸਵਾਦ ਲੱਗਾ ਪੂਰਾ ਤੁਹਾਨੂੰ?
ਖਾਧੀ ਆ, ਘਰ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ ਲੱਗਾ।
ਘਰ ਨਾਲੋਂ ਵੀ ਜ਼ਿਆਦਾ ਵਧੀਆ।
ਹਾਂ, ਬਹੁਤ ਵਧੀਆ ਲੱਗਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਵੀਰ ਦਾ ਕਹਿਣਾ ਵੀ ਮੈਂ ਮੋਗੇ ਤੋਂ ਆਇਆ, ਡਿਊਟੀ ਲੱਗੀ ਹੈ ਤੇ ਵੀਰ ਦੀ, ਪਰ ਫਿਰ ਵੀ ਭੈਣ ਦੀ ਇੱਥੋਂ ਵੀਡੀਓ ਵੇਖੀ ਸੀ ਜਾਂ ਭੈਣ ਕੋਲ ਛਕਿਆ ਪ੍ਰਸ਼ਾਦਾ ਤੇ ਬਹੁਤ ਮਨ ਨੂੰ ਚੰਗਾ ਲੱਗਾ। ਤੇ ਵੀਰ ਦਾ ਕਹਿਣਾ ਵੀ ਇਸ ਭੈਣ ਨੂੰ ਵੱਧ ਤੋਂ ਵੱਧ ਮਦਦ ਸਪੋਰਟ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ ਤੇ ਅਜਿਹੀ ਭੈਣ ਨੂੰ ਮਦਦ ਵੀ ਕਰਨੀ ਚਾਹੀਦੀ ਆ। ਹੋਰ ਵੀ ਗੱਲਬਾਤ ਕਰਾਂਗੇ ਵੀਰ ਦੇ ਨਾਲ। ਅਹ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਜੇ?
ਅਸੀਂ amritsar ਦੇ ਰਹਿਣ ਵਾਲੇ ਵੀਰ ਜੀ।
ਅਹ ਕਿਸ ਤਰ੍ਹਾਂ ਲੱਗਾ ਭੈਣ ਬਾਰੇ ਪਤਾ?
ਵਧੀਆ ਜੀ, ਇੱਥੋਂ ਆਏ ਹਾਂ ਆਪਾਂ, ਅੱਗੇ ਵੀ ਇੱਕ ਦੋ ਵਾਰੀ ਖਾ ਕੇ ਗਏ ਹਾਂ, ਵਧੀਆ ਸਵਾਦ ਬਣਾਉਂਦੇ ਆ।
ਕਿਸ ਤਰ੍ਹਾਂ ਲੱਗਦਾ ਵੀ ਭੈਣ ਕਹਿੰਦੇ ਪਿੰਡ ਤੋਂ ਆ ਕੇ ਇੱਥੇ ਮਿਹਨਤ ਕਰ ਰਹੀ ਆ, ਪੈਂਤੀ ਕਿਲੋਮੀਟਰ ਸਫ਼ਰ ਤੈਅ ਕਰਦੀ ਸਵੇਰ ਤੋਂ ਤੇ ਫਿਰ ਸ਼ਾ- ਇੱਥੇ ਆ ਕੇ ਕੰਮ ਕਰਦੀ ਆ?
ਵੇਖੋ ਜੀ, ਇਹ ਮਿਹਨਤ ਹੈ ਜੀ ਉਹਨਾਂ ਦੀ, ਐਡੀ ਦੂਰੋਂ ਆ ਕੇ, ਇੰਨੀ ਠੰਡ ਦੇ ਵਿੱਚ ਆ ਕੇ ਇੱਥੇ ਆਣ ਕੇ ਆਪਣਾ ਕਾਰੋਬਾਰ ਕਰਨਾ, ਕਾਰੋਬਾਰ ਚਲਾਉਣਾ, ਬੜੀ ਕਿਰਪਾ ਇੱਥੇ ਗੁੜੀਆ ਦੇ, ਚਲੋ ਮਹਾਰਾਜ।
ਕਹਿੰਦੇ ਪਿੰਡਾਂ ਵਾਲਿਆਂ ਵਾਸਤੇ ਤੇ ਕਹਿੰਦੇ ਆਮ ਗੱਲ ਹੁੰਦੀ ਸਾਗ ਤੇ ਮੱਕੀ ਰੋਟੀ, ਪਰ ਕਹਿੰਦੇ ਸ਼ਹਿਰੀਆਂ ਵਾਸਤੇ ਬੜੀ ਸਗਾਤ ਹੁੰਦੀ ਆ। ਜਦੋਂ ਕੋਈ ਭੈਣ ਭਰਾ ਜਾਂ ਪ੍ਰਾਹੁਣਾ ਆ ਜਾਏ ਤੇ ਹਮੇਸ਼ਾ ਕਹਿੰਦੇ ਆ ਸਾਗ ਧਾਰ ਲਓ, ਕਿਤੇ ਸਾਗ ਬਣਾ ਲਓ, ਕਿਉਂ ਅਸੀਂ ਕਦੇ ਕਦੇ ਬਣਾਉਂਦੇ ਆ। ਪਿੰਡਾਂ ਵਾਲੇ ਕਹਿੰਦੇ ਆਮ ਚੱਲਦਾ ਜੀ ਸਾਗ ਤੇ।
ਨਹੀਂ, ਪਿੰਡਾਂ ਵਾਲਿਆਂ ਕੋਲ ਤਾਂ ਨੋਰਮਲੀ ਗੱਲ ਹੈ ਜੀ, ਉਹ ਚੱਲਦਾ ਰਹਿੰਦਾ। ਸ਼ਹਿਰ ਵਾਲਿਆਂ ਵਾਸਤੇ ਥੋੜ੍ਹਾ ਜਿਹਾ ਹੁੰਦਾ ਔਖਾ, ਖਾਸ ਆ ਵੀ ਬਣਾਉਣ 'ਤੇ ਵੀ ਵਕਤ ਲੱਗਦਾ ਆ, ਮਿਹਨਤ ਲੱਗਦੀ ਹੈ।
ਖਾਸ ਹੈ। ਤੇ ਕਹਿੰਦੇ ਪਿੰਡਾਂ ਵਾਲੇ ਦੀ ਗੱਲ ਕਰੀਏ ਜਾਂ ਸ਼ਹਿਰਾਂ ਦੀ ਗੱਲ ਕਰੀਏ, ਕਹਿੰਦੇ ਸ਼ਹਿਰੀ ਲੋਕ ਮਿਹਨਤ ਕਰਨ ਤੋਂ ਭੱਜਦੇ ਨੇ, ਕਹਿੰਦੇ ਮਿਹਨਤ ਬਹੁਤ ਲੱਗਦੀ ਆ। ਸਵੇਰ ਦਾ ਜੇ ਗੈਸ ਰੱਖਿਆ ਹੁੰਦਾ ਤੇ ਸ਼ਾਮ ਪੈ ਜਾਂਦੀ ਆ ਤੇ ਉਹ ਬਾਹਾਂ 'ਚ ਜਾਨ ਵੀ ਨਹੀਂ, ਜਿਹੜੀ ਜਿਹੜੀਆਂ ਬਾਹਾਂ ਵਾਲਾ ਘੋਟਣਾ ਪੈਂਦਾ, ਇਹਨੂੰ ਟਾਈਮ ਦੇਣਾ ਪੈਂਦਾ। ਤੇ ਕਹਿੰਦੇ ਗੈਸ ਨਾਲੋਂ ਚੁੱਲ੍ਹੇ ਦਾ ਜਿਹੜਾ ਸਾਗ ਹੈ ਉਹ ਜ਼ਿਆਦਾ ਵਧੀਆ ਬਣਦਾ।
ਚੁੱਲ੍ਹੇ ਦਾ ਵਧੀਆ ਬਣਦਾ, ਚੁੱਲ੍ਹੇ ਦਾ ਜਿਹੜਾ ਵਧੀਆ ਬਣਦਾ, ਜਿਹੜਾ ਟਾਈਮ ਜ਼ਿਆਦਾ ਲੱਗ ਜਾਂਦਾ, ਟਾਈਮ ਤੇ ਲੱਗਦਾ ਹੀ ਹੈ ਜੀ। ਸਾਗ ਜਿਹੜਾ ਹੈ ਉਹ ਕਦੇ ਬਣਾਉਣਾ ਸੌਖਾ ਥੋੜ੍ਹੀ, ਸਵੇਰ ਤੋਂ ਧਰਦੇ ਤੇ ਸ਼ਾਮਾਂ ਨੂੰ ਜਾ ਕੇ ਸਾਗ ਬਣਦਾ। ਹਾਂ, ਅਤੇ ਇਹ ਸਵਾਦ ਹੀ ਫਿਰ ਹੀ ਬਣਦਾ ਜੀ, ਜਿੰਨੀ ਦੇਰ ਚੰਗੀ ਤਰ੍ਹਾਂ ਚੁੱਲ੍ਹੇ ਦੇ ਉੱਤੇ ਬਣਿਆ ਹੋਵੇ ਤਾਂ ਫਿਰ ਹੀ ਸਵਾਦ ਬਣਦਾ ਬਾਹਰ।
ਕਹਿੰਦੇ ਸਾਗ ਅਜਿਹੀ ਇੱਕ ਅ, ਸਬਜ਼ੀ ਹੈ ਜੇ ਕਹਿ ਲਓ ਨਿਆਮਤ ਆ ਵੀ ਜਿਹੜੀ ਅਸੀਂ ਤੜਕਾ ਲਾ ਲਾ ਕੇ ਇੱਕ ਹਫ਼ਤਾ ਦਸ ਦਿਨ ਅਸੀਂ ਖਾ ਸਕਦੇ ਇਹਨੂੰ, ਤਾਂ ਵੀ ਨਇਆ ਨੋਇਆ ਰਹਿੰਦਾ ਹੈ।
ਬਿਲਕੁਲ ਬਿਲਕੁਲ, ਇਹ ਐਨ ਨਰੋਇਆ ਰਹਿਣਾ ਜੀ, ਜਦੋਂ ਮਰਜ਼ੀ ਕੱਢ ਕੇ ਫਰਿੱਜ 'ਚੋਂ ਤੇ ਗਰਮ ਕਰਕੇ ਤੜਕਾ ਲਾ ਕੇ ਖਾਓ, ਉੱਦਾਂ ਹੀ ਤਾਜ਼ਾ ਲੱਗਣਾ ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭੈਣ ਕੋ ਬਹੁਤ ਦੂਰ ਦਰਾਡੇ ਲੋਕ ਆ ਕੇ ਖਾਂਦੇ ਨੇ ਸਰੋਂ ਸਾਗ ਮੱਕੀ ਰੋਟੀ ਅਤੇ ਭੈਣ ਦੀਆਂ ਤਾਰੀਫਾਂ ਵੀ ਬਹੁਤ ਕਰਦੇ ਨੇ, ਕਿਉਂਕਿ ਮਿਹਨਤਕਸ਼ ਲੋਕ ਨੇ। ਅ, amritsar ਤੋਂ ਪੈਂਤੀ ਕਿਲੋਮੀਟਰ ਸਫ਼ਰ ਤੈਅ ਕਰਕੇ ਪਿੰਡ ਰਿਆੜ ਤੋਂ ਆਉਂਦੇ ਨੇ ਤੇ amritsar ਦੇ ਲੋਕ ਤੁਸੀਂ ਦੇਖਿਆ ਵੀ ਹਜੇ ਸਾਗ ਦਾ ਸੈਟਅਪ ਰੱਖਿਆ ਖੋਲ੍ਹਿਆ ਨਹੀਂ ਹੁੰਦਾ ਤੇ ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ, ਖਾਸ ਕਰਕੇ ਸਰੋਂ ਸਾਗ ਮੱਕੀ ਰੋਟੀ, ਲੋਕ ਪਹਿਲਾਂ ਪਹੁੰਚ ਜਾਂਦੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਇਹਨਾਂ ਸ- ਭੈਣ ਨੂੰ, ਵੱਧ ਤੋਂ ਵੱਧ ਇਹ ਹਿੰਮਤ ਹੌਸਲਾ ਅਫਜ਼ਾਈ ਕਰਿਆ ਕਰੋ ਤਾਂ ਜੋ ਕਿ ਜਿਹੜਾ ਇਹ ਸਾਗ ਤੇ ਮੱਕੀ ਰੋਟੀ ਵੇਚ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar।